ਹਾਂਜੀ।
ਜੈਕਾਰਾ ਮਾਂ ਨੈਣਾ ਦੇਵੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਸਭ ਤੇ ਮਿਹਰਾਂ ਕਰਨ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਝੋਲੀਆਂ ਭਰਨ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਸਭ ਦੇ ਦੁੱਖੜੇ ਦੂਰ ਕਰਨ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਸਭ ਤੇ ਮਿਹਰਾਂ ਕਰਨ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਸਭ ਨੂੰ ਖੁੱਲੇ ਖੁੱਲੇ ਦਰਸ਼ਨ ਦੇਣ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਜੈਕਾਰਾ ਮਾਂ ਨੈਣਾ ਦੇਵੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਕੀ ਨਾਮ ਹੈ ਜੀ ਤੁਹਾਡਾ?
ਸੋਨੀਆ।
ਸੋਨੀਆ ਜੀ, ਕੀ ਕਹਿਣਾ ਚਾਹੋਗੇ ਜਿਹੜੀ ਮਹਾਮਾਈ ਦੀ ਚੌਂਕੀ ਕਰਵਾਈ ਜਾ ਰਹੀ ਹੈ?
ਇਹ ਸਿੱਧ ਪੀਠ ਮਾਂ ਨੈਣਾ ਦੇਵੀ ਜੀ ਵਿਸ਼ਾਲ ਚੌਂਕੀ ਹਰ ਸਾਲ ਦੀ ਤਰ੍ਹਾਂ ਪਹਿਲਾਂ ਜਗਰਾਤਾ ਕਰਾਉਂਦੇ ਸੀ, ਹੁਣ ਚੌਂਕੀ ਕਰਾਉਂਦੇ ਆ। ਮਹਾਮਾਈ ਚੌਂਕੀ ਵਿੱਚ ਆ ਕੇ ਸਾਰੇ ਭਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਸ਼ੀਰਵਾਦ ਲਓ ਤੇ ਲੰਗਰ ਛਕੋ, ਭੰਡਾਰੇ ਛਕੋ ਤੇ ਝੋਲੀਆਂ ਭਰਾਓ।
ਇਹ ਕਿੰਨੇ ਵਜੇ ਸਟਾਰਟ ਹੋਈ ਚੌਂਕੀ?
8 ਤੋਂ 12 ਵਜੇ ਤੱਕ ਇਹਨਾਂ ਦੀ ਕਿਰਪਾ ਦੇ ਨਾਲ ਜਿੰਨੀ ਦੇਰ ਚੱਲੇਗੀ, ਮਹਾਮਾਈ ਦੀ ਕਿਰਪਾ ਨਾਲ।
ਠੀਕ ਹੈ ਜੀ। ਕੀ ਨਾਮ ਹੈ ਸਰ ਤੁਹਾਡਾ?
ਅਮਨ ਉੱਪਲ ਸਰ।
ਹਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜੀ
ਮੈਂ ਇਹੀ ਕਹਿਣਾ ਚਾਹੁੰਦਾ ਕਿ 29 ਤਰੀਕ ਨੂੰ ਕਹਿੰਦੇ ਬਹੁਤ ਹੀ ਵਿਸ਼ਾਲ ਚੌਂਕੀ ਕਰਾਈ ਜਾ ਰਹੀ ਹੈ ਮੀਨਾ ਬਾਬਾ ਜੀ ਦੇ ਦਰਬਾਰ ਸਿੱਧ ਪੀਠ ਮਾਂ ਨੈਣਾ ਦੇਵੀ ਪਿੰਡੀ ਸਰੂਪ ਮੰਦਿਰ ਦੇ ਵਿੱਚ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮਹਾਂਮਾਈ ਦਾ ਗੁਣਗਾਨ ਸੁਣੋ ਆ ਕੇ ਅਤੇ ਮਹਾਂਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਲੰਗਰ ਅਟੂਟ ਚੱਲੇਗਾ ਅਤੇ ਸਭ ਨੂੰ ਪਹੁੰਚਣ ਦੀ ਕਿਰਪਾਲਤਾ ਕਿ ਸਾਰੇ ਜ਼ਰੂਰ ਪਹੁੰਚੋ।
ਹਾਂਜੀ ਮਾਤਾ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜੀ ਮਹਾਮਾਈ ਦੀ ਜਿਹੜੀ ਚੌਂਕੀ ਕਰਵਾ ਰਹੇ ਹਾਂ ਤੇ ਅੱਜ ਇਸ ਦੀ ਸਪੈਸ਼ਲ ਮੀਟਿੰਗ ਕੀਤੀ ਗਈ ਹੈ?
ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸੁਨਹਿਰੀ ਸੁਨਹਿਰੀ ਨੇਤਰਾਂ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਚੌਂਕੀ ਮਾਂ ਦੀ ਕਿਰਪਾ ਨਾਲ 21ਵੀਂ ਜਗਰਾਤੇ ਵੀ ਹੋਏ ਆ। ਇਹ ਚੌਂਕੀ ਹੈ, ਇਹ ਸਾਡੀ ਸਥਾਪਨਾ ਦਿਵਸ ਦੇ ਹਿਸਾਬ ਨਾਲ ਤਾਂ 2017 ਚ ਸਥਾਪਨਾ ਦਿਵਸ ਹੋਇਆ ਵਾ, ਉੱਦਾਂ ਇਹ ਸਾਡੀ 21ਵੀਂ ਚੌਂਕੀ ਹੈ ਜੀ। ਇਹ ਮਹਾਮਾਈ ਦੀ, ਮਾਂ ਨੈਣਾ ਦੇਵੀ ਦੀ ਚੌਂਕੀ ਕਰਾਈ ਜਾ ਰਹੀ ਹੈ।
ਇਹਦੇ ਵਿੱਚ ਕੀ ਕੀ ਤਿਆਰੀ ਕੀਤੀਆਂ ਗਈਆਂ ਨੇ?
ਇਹਦੇ ਵਿੱਚ ਮਾਂ ਦੀ ਕਿਰਪਾ ਨਾਲ ਸਭ ਤਿਆਰੀਆਂ ਹੈ, ਗਾਣ ਵਾਲਿਆਂ ਦੀਆਂ ਵੀ, ਲੰਗਰ ਦੀਆਂ ਵੀ, ਲੰਗਰ ਪ੍ਰਸ਼ਾਦ ਦੀਆਂ, ਸੰਗਤ ਦੀਆਂ ਸਭ ਤਿਆਰੀਆਂ ਹੋ ਗਈਆਂ ਜੀ।
ਕੀ ਕੀ ਰਸਮਾਂ ਕੀਤੀਆਂ ਜਾਣਗੀਆਂ ਇਹ 'ਚ?
ਇਹਦੇ ਵਿੱਚ ਮਾਂ ਦਾ ਗੁਣਗਾਨ ਕੀਤਾ ਜਾਊਗਾ, ਪਹਿਲਾਂ ਗਣੇਸ਼ ਮਨਾਇਆ ਜਾਊਗਾ, ਮਾਂ ਦੀ ਜੋਤ ਜਗਾਈ ਜਾਊਗੀ, ਉਸ ਤੋਂ ਬਾਅਦ ਗੁਣਗਾਨ ਹੋਊਗਾ ਮਾਂ ਦਾ ਜੀ।
ਅੱਜ ਕੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੀ ਅੱਜ ਚੌਂਕੀ ਤੁਸੀਂ 29 ਤਰੀਕ ਨੂੰ ਅੱਜ ਇਹਦੀ ਮੀਟਿੰਗ ਕੀਤੀ ਗਈ, ਇੱਕ ਮੀਟਿੰਗ 'ਚ ਕੀ ਫਾਈਨਲ ਕੀਤਾ ਗਿਆ ਵਾ?
ਅਸੀਂ ਪੂਰੇ ਲੁਧਿਆਣੇ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਕੀ, ਪੂਰੇ ਵਰਲਡ ਨੂੰ ਕਹਿਣਾ ਚਾਹੁੰਦੇ ਹਾਂ, ਆ ਕੇ ਮਾਂ ਦੇ ਨਤਮਸਤਕ ਹੋਣ, ਮਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ, ਮਾਂ ਦੇ ਚਰਨਾਂ ਵਿੱਚ ਆ ਕੇ ਮੌਜਾਂ ਲੁੱਟਣ ਤੇ ਮਾਂ ਤੋਂ ਝੋਲੀਆਂ ਭਰਾ ਕੇ ਲੈ ਕੇ ਜਾਣ।
ਅੱਜ ਦਾ ਜਿਹੜਾ ਮੀਟਿੰਗ ਦੇ ਵਿੱਚ ਪਲਾਨ ਕੀਤਾ ਗਿਆ, ਕੀ ਕੀ ਪਲਾਨ ਕੀਤਾ ਗਿਆ ਇਸ ਫੰਕਸ਼ਨ ਦਾ?
ਇਹ ਆਪਣਾ ਪਲਾਨ ਆ ਜੀ, ਲੈ ਵੀ ਜਿੰਨੀ ਸੰਗਤ ਆਵੇ ਉਹਦੀ ਪੂਰੀ ਦੇਖਭਾਲ ਕੀਤੀ ਜਾਵੇ, ਪੂਰਾ ਇੰਤਜ਼ਾਮ ਸੰਗਤ ਲਈ ਹੋਵੇ, ਲੰਗਰ ਪਾਣੀ ਦਾ, ਹਰ ਚੀਜ਼ ਦਾ, ਬੈਠਣ ਦਾ, ਸਭ ਕੁਝ ਅੱਜ ਕੀਤਾ ਗਿਆ ਜੀ।
ਜੀ ਜਿਹੜੀ ਅੱਜ ਮਹਾਮਾਈ ਦੀ ਜਿਹੜੀ ਚੌਂਕੀ ਕਰਵਾਈ ਜਾ ਰਹੀ ਹੈ ਤੇ 29 ਤਰੀਕ ਨੂੰ ਅੱਜ ਇਹਦੀ ਇੱਕ ਮੀਟਿੰਗ ਕੀਤੀ ਗਈ ਹੈ, ਅੱਜ ਇੱਕ ਦਾ ਪਲਾਨ ਇੱਕ ਆਪਣੇ ਕੀਤਾ, ਕੀ ਕੀ ਕਹਿਣਾ ਚਾਹੁੰਦੇ?
ਜੈਕਾਰਾ ਮਾਂ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਿੱਧ ਪੀਠ ਮਾਂ ਨੈਣਾ ਦੇਵੀ ਪਿੰਡੀ ਸਰੂਪ ਮੰਦਰ, ਡ੍ਰੀਮ ਲੈਂਡ, ਹੈਬੋਵਾਲ ਕਲਾਂ, ਲੁਧਿਆਣਾ। ਮਾਤਾ ਰਾਣੀ ਦੀ ਵਿਸ਼ਾਲ ਦਿਵਯ ਚੌਂਕੀ ਮਾਤਾ ਰਾਣੀ ਕਿਰਪਾ ਦੇ ਨਾਲ ਸਾਰੀ ਸੰਗਤ ਦੇ ਸਹਿਯੋਗ ਨਾਲ ਕਰਵਾਈ ਜਾ ਰਹੀ ਹੈ। 21ਵੀਂ ਵਿਸ਼ਾਲ ਚੌਂਕੀ। ਸਭ ਸੰਗਤ ਨੂੰ ਇਹੀ ਬੇਨਤੀ ਹੈ ਕਿ ਮਾਤਾ ਰਾਣੀ ਚੌਂਕੀ ਵਿੱਚ ਆ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਮਹਾਮਾਈ ਦਾ ਪ੍ਰਸ਼ਾਦ ਲੰਗਰ ਭੰਡਾਰਾ ਅਟੂਟ ਚੱਲੇਗਾ। ਸਭ ਤੇ ਮਾਂ ਨੈਣਾ ਦੇਵੀ ਕਿਰਪਾ ਕਰਦੀ ਹੈ। ਸਭ ਆ ਕੇ ਮਾਤਾ ਨੈਣਾ ਦੇਵੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਜਿਵੇਂ ਅੱਗੇ ਫੰਕਸ਼ਨ ਜਿਹੜਾ ਅੱਗੇ ਵੀ ਚੌਂਕੀ ਹੁੰਦੀ ਹੈ ਮਹਾਮਾਈ ਦੀ, ਅੱਗੇ ਵੀ ਕਰਾਈ ਜਾਂਦੀ ਹੈ, ਯਾਨੀ ਐਤਕੀ ਇਸ ਵਿੱਚ ਵੱਖਰਾ ਕੀ ਹੋਏਗਾ?
ਵੱਖਰਾ ਮਹਾ ਮਾਲਕ ਦਾ ਕੁਝ ਨਹੀਂ ਹੁੰਦਾ, ਮਾਲਕ ਦੀ ਕਿਰਪਾ ਚਾਹੀਦੀ ਸਭ ਤੇ ਬਸ। ਅਸੀਂ ਤਾਂ ਮਾਲਕ ਨੂੰ ਇਹ ਕਹਿੰਦੇ ਆ, ਮਹਾਮਾਈ ਸਭ ਤੇ ਕਿਰਪਾ ਕਰ, ਸਭ ਦੁਨੀਆ ਤੰਦਰੁਸਤ ਰਵੇ, ਸਲਾਮਤ ਰਵੇ, ਸਭ ਤੇ ਕਿਰਪਾ ਹੋਣੀ ਚਾਹੀਦੀ ਹੈ।
ਇਹ ਲੱਗਦਾ ਵੀ ਜਿਵੇਂ ਅੱਗੇ ਸੰਗਤ ਆਉਂਦੀ, ਇਸ ਤੋਂ ਵੱਧ ਕੇ ਸੰਗਤ ਪਏਗੀ।
ਇਹ ਤਾਂ ਉਹਦੀ ਮੌਜ ਹੈ ਜਿਹਨੂੰ ਉਹਨੇ ਬੁਲਾਉਣਾ।
ਬੰਦੇ ਦਾ ਕੁਝ ਨਹੀਂ ਕਰ ਸਕਦਾ, ਬੰਦਾ ਤਾਂ ਆਪਣੇ ਘਰ ਨੂੰ ਚਲਾਉਣਾ ਔਖਾ ਹੋ ਜਾਂਦਾ ਅੱਜ ਦੇ ਸਮੇਂ 'ਚ, ਇਹ ਤਾਂ ਉਹਦੀ ਮੌਜ ਹੈ।
ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਬਸ ਸੰਗਤ ਨੂੰ ਇਹੀ ਕਹਿਣਾ ਚਾਹੁੰਦਾ ਵੀ ਚੌਂਕੀ ਚ ਆ ਕੇ ਮਹਾਰਾਣੀ ਆਸ਼ੀਰਵਾਦ ਪ੍ਰਾਪਤ ਕਰੋ ਤੇ ਸਭ ਨੂੰ ਮਹਾਰਾਣੀ ਤੰਦਰੁਸਤੀ ਬਖਸ਼ੇ, ਸਭ ਤੇ ਕਿਰਪਾ ਕਰੇ।
ਜਿੱਦਾਂ ਸਾਡੀਆਂ ਝੋਲੀਆਂ ਭਰੀਆਂ, ਇਦਾਂ ਹੀ ਮਾਂ ਸਭ ਦੀਆਂ ਝੋਲੀਆਂ ਭਰੇ।
ਜੈ ਕਰਾ ਮਾਂ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
जी, क्या नाम है आपका?
मेरा नाम हर्षमणि है जी।
शिवानी जी, क्या कहना चाहते हो, महामाई की चौकी हो रही है?
माता रानी से हम सभी भक्तजनों से प्रार्थना करते हैं कि मंदिर में आके माता रानी के सामने नतमस्तक हो और अपने घर बार, अपने अर्थ सिद्धि के लिए यश की प्राप्ति करे, धन की प्राप्ति करे। माता रानी का आशीर्वाद सदैव उन पर बना रहे।
आज लोगों को क्या, भक्तों को क्या मैसेज देना चाहते हैं?
उनको यही मैसेज देता हूँ कि आप सभी लोग ड्रीमलैंड में आए, माता नैना देवी का मंदिर प्रसिद्ध मंदिर है, आप मत्था टेके, अपने घर परिवार के लिए सुख शांति बनाए रखे और सबके कार्यवार की सिद्धि करें। जय माता की।